ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਮਾਰਨਿੰਗ ਦੇ ਵੱਜ ਗਏ ਨੇ 8 ਤੇ ਮੌਸਮ ਬਹੁਤ ਵਧੀਆ ਹੋਇਆ ਵਾ, ਠੰਡਾ ਠੰਡਾ ਮੌਸਮ ਹੈ ਤੇ ਮੀਂਹ ਪੈ ਰਿਹਾ ਏ। ਦੇਖੋ ਜੀ, ਇੰਨਾ ਜ਼ਿਆਦਾ ਮੀਂਹ ਪੈ ਰਿਹਾ ਨਾ, 2 ਘੰਟੇ ਹੋ ਗਏ ਨੇ। ਤੇ ਹੁਣੀ ਹੁਣੀ ਰੇਖਾ ਦਾ ਮੈਨੂੰ ਫੋਨ ਆਇਆ, ਕਹਿੰਦੀ ਦੀਦੀ ਮੈਂ ਸਟੇਸ਼ਨ ਤੇ ਪਹੁੰਚ ਗਈ ਹਾਂ, ਵੀ ਤੁਸੀਂ ਮੈਨੂੰ ਲੈਣ ਵਾਸਤੇ ਆ ਜਾਓ। ਚਲੋ ਜੀ, ਆਪਾਂ ਹੁਣ ਨਾ ਰੇਖਾ ਨੂੰ ਲੈਣ ਵਾਸਤੇ ਚੱਲਦੇ ਆਂ। ਤੇ ਘਰ ਕੋਈ ਵੀ ਨਹੀਂ ਹੈਗਾ, ਨਾ ਛੋਟੂ ਹੈ ਨਾ ਸਰਦਾਰ ਜੀ ਆ, ਉਹ ਖੇਤ ਵਿੱਚ ਕਰਦੇ ਨੇ ਕੱਦੂ। ਤੇ ਮੈਂ ਹੁਣ ਰੇਖਾ ਨੂੰ ਲੈ ਕੇ ਆਉਣੀ ਆ। ਚਲੋ ਜੀ, ਹੁਣ ਆਪਾਂ ਚੱਲਦੇ ਆਂ। ਚਲੋ ਜੀ, ਮੀਂਹ ਬਹੁਤ ਜ਼ਿਆਦਾ ਪੈ ਰਿਹਾ ਹੈ ਤੇ ਹੁਣ ਆਪਾਂ ਚੱਲੇ ਆਂ ਰੇਖਾ ਨੂੰ ਲੈਣ ਵਾਸਤੇ। ਦੇਖੋ ਜੀ, ਇੰਨਾ ਜ਼ਿਆਦਾ ਮੀਂਹ ਪੈ ਗਿਆ ਨਾ, ਪੂਰੇ ਐਨ ਖੇਤ ਭਰੇ ਪਏ ਨੇ ਮੀਂਹ ਦੇ ਨਾਲ। ਚਲੋ ਜੀ, ਮੀਂਹ ਦੀ ਤਾਂ ਹੁਣ ਆਪਾਂ ਨੂੰ ਲੋੜ ਸੀ। ਤੇ ਹੁਣ ਚਲੋ ਜੀ, ਆਪਾਂ ਹੁਣ ਲੈਣ ਚੱਲਦੇ ਆਂ ਰੇਖਾ ਨੂੰ। ਬਸ ਰੇਖਾ ਸਟੇਸ਼ਨ ਤੇ ਖੜੀ ਹੋਆ, ਨਾਲ ਆਇਆ ਉਹਦਾ ਭਾਣਜਾ। ਉਰੇ ਪੌੜੀ ਨਹੀਂ ਹੈਗੀ ਉਤਰਨ ਵਾਸਤੇ। ਚਲੋ ਜੀ, ਆਪਾਂ ਹੁਣ ਰੇਖਾ ਨੂੰ ਲੈ ਕੇ ਆਏ ਆ। ਰੇਖਾ ਆ ਗਈ ਆਪਣੇ ਘਰਾਂ। ਉਹ ਤਾਂ ਗੱਡੀ 'ਚ ਬੈਠੀ ਆ, ਤੂੰ ਉਤਰ ਤਾਂ ਜਾ। ਰੇਖਾ ਉਤਰ। ਦੇਖ ਲੈ ਰੇਖਾ, ਐਨੇ ਮੀਂਹ ਦੇ ਵਿੱਚ ਮੈਂ ਗਈ ਆ, ਕਿੰਨੀ ਔਖੀ ਗਈ ਆ ਨਾ, ਬੁਰਾ ਹਾਲ ਤਾਂ। ਚਲੋ ਜੀ, ਰੇਖਾ ਆਪਣੇ ਪਹੁੰਚ ਗਈ ਹੈ ਸਟੇਸ਼ਨ ਤੇ, ਬੈਠੀ ਦੀ ਇੰਤਜ਼ਾਰ ਕਰ ਰਹੀ ਸੀ ਮੇਰਾ। ਹੋਰ ਤੇਰੀ ਮੰਮੀ ਠੀਕ ਆ ਉੱਥੇ?
सब ठीक है।
ਚੱਲ ਵਧੀਆ ਕਰਿਆ। ਤੂੰ ਹੁਣ ਐਂ ਕਰ, ਮੈਂ ਡਿੱਗੀ ਖੋਲਦੀ ਆ, ਤੂੰ ਬੈਗ ਬੂਗ ਕੱਢ ਲੈ। ਐਂ ਤਾਂ ਦੇਖੋ ਜੀ, ਖੜ ਜਾ। ਐਂ ਤਾਂ ਦੇਖੋ ਜੀ, ਮੈਂ ਪੂਰਾ ਬੰਦੋਬਸਤ ਕਰਕੇ ਲੈ ਕੇ ਗਈ ਆ। ਮੈਂ ਕਿਹਾ ਕਿਤੇ ਵਿਚਾਰੀ ਦੇ ਕੱਪੜੇ ਨਾ ਭਿੱਜਣ, ਮੈਂ ਛਤਰੀ ਵੀ ਰੱਖੀ ਸਪੈਸ਼ਲ। ਤੇ ਛੋਟੂ ਦਾ ਮੈਨੂੰ ਫੋਨ ਆਇਆ ਜਦ ਮੈਂ ਰਸਤੇ ਵਿੱਚ ਸੀ, ਕਹਿੰਦਾ ਬੀਬੀ ਜੀ ਤੁਸੀਂ ਤੁਰ ਪਏ ਕਿ ਨਹੀਂ ਤੁਰ ਪਏ? ਮੈਂ ਕਿਹਾ ਮੈਂ ਹੁਣੀ ਓ ਤੁਰੀ ਆ। ਚੱਲ ਚੱਲ, ਮੈਂ ਕਿਹਾ ਤੂੰ ਟੈਨਸ਼ਨ ਨਾ ਲੈ, ਮੈਂ ਰੇਖਾ ਨੂੰ ਲਿਆਉਣਾ ਏ। ਚੱਲ, ਤੁਹਾਨੂੰ ਕਿੰਨਾ ਕੁ ਚਿਰ ਹੋ ਗਿਆ ਤੇ ਉੱਥੇ ਬੈਠਿਆਂ ਨੂੰ?
2 ਮਿੰਟ।
2 ਮਿੰਟ। ਦੀਦੀ ਨਾ ਤੇਰੇ ਪਾਸ ਜਦੇ ਪਹੁੰਚ ਗਈ, ਨਾ ਸਰਦਾਰ ਜੀ ਕੋ ਫੋਨ ਕਰਿਆ ਮੈਂਨੇ, ਨਾ ਛੋਟੂ ਕੋ ਕਰਿਆ, ਬਸ ਮੈਂ ਜਦੇ ਗੱਡੀ ਕੱਢੀ, ਜਦੇ ਤੇਰੇ ਤੱਕ ਪਹੁੰਚ ਗਈ ਆ। ਤਾਂ ਹੀ ਤਾਂ ਲੋਕਾਂ को इतनी ਜੈਲਸੀ ਹੋ जाती है।
होने दीजिए, और हो जाए।
ਦੁਕਾਨਾਂ ਪਹਿਲਾਂ ਕਿਆ ਕਰੇ, ਹਲੇ ਦੁਕਾਨਾਂ ਵੀ ਨਹੀਂ ਖੁੱਲੀਆਂ ਹੈਗੀਆਂ। ਪਹਿਲਾਂ ਮੈਂ ਗਈ, ਦੁਕਾਨ ਤੇ ਗਈ, ਮੈਂ ਪਾਣੀ ਦੀਆਂ ਬੋਤਲਾਂ ਲੈਣੀਆਂ ਤੀਆਂ ਹੈ। ਚੱਲ ਉਸ ਤੇ ਮਗਰੋਂ ਮੈਂ ਫਟਾਫਟ ਭਾਈ, ਫਿਰ ਮੈਂ ਮੀਂਹ ਪੈਂਦਾ ਤਾਂ ਮੈਂ ਭਾਈ ਨੂੰ ਨਾ ਆਵਾਜ਼ ਮਾਰੀ, ਮੈਂ ਕਿਹਾ ਵੀ ਪਾਣੀ ਦੀਆਂ ਬੋਤਲਾਂ ਦੇ ਦਿਓ। ਛੋਟੇ ਛੋਟੇ, ਉਹ ਐਡੇ ਐਡੇ ਨਾ ਬੜੀਆਂ ਬੋਤਲਾਂ ਚੱਕ ਲਿਆਇਆ। ਮੈਂ ਕਿਹਾ ਬੜੀਆਂ ਬੋਤਲਾਂ ਨਹੀਂ ਲੈਣੀਆਂ ਹੈਗੀਆਂ, ਵੀ ਜਿਹੜੇ ਮੈਂ ਗੱਡੀ ਦੇ ਵਿੱਚ ਰੱਖਣੀਆਂ ਨਾ, ਵੀ ਆਹ ਮੈਨੂੰ ਬੋਤਲਾਂ ਦੇ ਦੇ। ਮੈਂ ਫਟਾਫਟ, ਇੰਨੇ ਜ਼ਿਆਦਾ ਮੀਂਹ ਪਵੇ ਤੇ ਫਿਰ ਮੈਂ ਦੋ ਬੋਤਲਾਂ ਲੱਤੀਆਂ, ਇਹ ਡੱਬੇ ਲੱਤੇ ਪਾਣੀ ਦੇ। ਦੇਖੋ ਜੀ, ਪਾਣੀ ਦੀ ਲੋੜ ਪੈ ਜਾਂਦੀ ਹੈ ਕਈ ਵਾਰ। ਆਪਣੇ ਬੱਦਲ ਪਹੁੰਚ ਗਈ, ਇਹਦਾ ਉੱਥੇ ਬਿਲਕੁਲ ਵੀ ਦਿਲ ਨਹੀਂ ਲੱਗਿਆ ਹੈਗਾ। ਚੱਲ ਵੀ ਹੁਣ ਤੂੰ ਜਾ ਕੇ ਰੈਸਟ ਕਰ, ਮੈਂ ਤੇਰੇ ਵਾਸਤੇ ਚਾਹ ਪਾਣੀ ਬਣਾਉਣੀ ਆ। ਅੱਛਾ।
ਠੀਕ ਆ, ਚੱਲ ਆਹ ਬੈਗ।
उसको भेज दे रहे।
ਹਾਂ, ਮੁੰਡੇ ਨੂੰ ਭੇਜ ਦੇ, ਉਹ ਹੈਲਪ ਕਰਾ ਦਿੰਦਾ ਤੇਰੀ। ਚਲੋ ਜੀ, ਹੁਣ ਸ਼ਾਮ ਦੇ ਵੱਜ ਗਏ ਨੇ 4 ਤੇ ਆਪਾਂ ਹੁਣ ਲੱਗੇ ਆ ਸਬਜ਼ੀ ਕੱਟਣ। ਤੇ ਮੌਸਮ ਹੈਗਾ ਇਹ ਬਹੁਤ ਵਧੀਆ ਏ। ਦੇਖੋ ਜੀ, ਕੱਲ ਇੰਨਾ ਜ਼ਿਆਦਾ ਮੀਂਹ ਪਿਆ ਨਾ, 3-4 ਘੰਟੇ ਮੀਂਹ ਪੈਣ ਦੇ ਬਾਵਜੂਦ ਨਾ ਥੋੜਾ ਜਿਹਾ ਮੌਸਮ ਫਰਕ ਪੈ ਗਿਆ, ਨਹੀਂ ਤਾਂ ਵਿਹੜੇ ਦੇ ਵਿੱਚ ਨਾ ਬਿਲਕੁਲ ਵੀ ਬੈਠ ਨਹੀਂ ਤਾਂ ਹੁੰਦਾ ਹੈਗਾ ਤੇ ਇੰਨੀ ਨਾ ਤੱਤੀ ਲੋ ਚੱਲਦੀ ਸੀ। ਦੇਖੋ ਜੀ, ਇੱਧਰ ਸਾਡੀ ਰੇਖਾ ਰਾਣੀ ਵੀ ਪਹੁੰਚ ਗਈ ਹੈ। ਇਹ ਕੱਲ ਆਈ ਹੈ, ਮਾਰਨਿੰਗ 8:30 ਵਜੇ ਪਹੁੰਚ ਗਈ ਹੈ। ਦੇਖੋ ਜੀ, ਜਦੋਂ ਇਹ ਮੀਂਹ ਪੈਂਦਾ ਤਾਂ ਨਾ ਪੂਰਾ, ਜਦੋਂ ਇਹ ਪਹੁੰਚੀ, ਇਹਨੇ ਮੈਨੂੰ ਕਾਲ ਕਰੀ, ਕਹਿੰਦੀ ਦੀਦੀ ਮੈਂ ਪਹੁੰਚ ਗਈ।
हाय।
ਚਲੋ ਜੀ, ਨਾ ਘਰਾਂ ਸਰਦਾਰ ਜੀ ਤੇ ਨਾ ਛੋਟੂ ਤਾਂ ਫਿਰ ਮੈਂ ਉਹ ਲੈ ਕੇ ਆਈ ਇਹਨੂੰ ਜਾ ਕੇ। ਇੱਕ ਇਹਦਾ ਨਾਲ ਆਇਆ ਇਹ ਭਾਣਜਾ, ਦੋਏ ਜਣੇ ਆਏ ਨੇ। ਦੇਖੋ ਜੀ, ਕੱਲ ਦੀ ਉਹ ਵਿਚਾਰੀ ਨੇ ਥੱਕ ਹੀ ਪਈ ਆ, ਕਹਿੰਦੀ ਦੀਦੀ ਮੇਰੀ ਨਾ ਲੱਤਾਂ ਵੀ ਦੁਖਦੀਆਂ ਤੇ ਸਫ਼ਰ ਹੈਗਾ ਤਾਂ ਬਹੁਤ ਜ਼ਿਆਦਾ ਦੂਰ ਦਾ। ਤਾਂ ਦੇਖੋ ਜੀ, ਇਹ ਆਈ ਹੈ ਗੁਹਾਟੀ ਤੋਂ ਆਈ ਹੈ। ਟ੍ਰੇਨ ਦੇ ਵਿੱਚ ਨਾ ਬੈਠਾ ਬੈਠਾ ਬੰਦਾ ਥੱਕ ਜਾਂਦਾ ਏ। ਹੁਣ ਵੀ ਕਹਿੰਦੀ ਮੈਨੂੰ ਨਾ ਇਸ ਤਰ੍ਹਾਂ ਘਮੇਰ ਜੀ ਆਈ ਜਾਂਦੀ ਆ ਤੇ ਸਵੇਰ ਦੀ ਉਹ ਪਈ ਤੀ ਬਸ ਇਹ ਵਿਚਾਰੀ। ਹੁਣ ਚਾਹ ਪੀ ਕੇ ਨਾ ਮਾੜੀ ਜਿਹਾ ਬਸ ਬੈਠੀ ਆ। ਸਫ਼ਰ ਵੀ ਬਸ ਕਰਾ ਦਿੰਦੀ ਆ।
बहुत।
ਸਫ਼ਰ ਲੰਬਾ ਏ, ਨਾਲੇ ਆਏ ਆ ਹੁਣ ਤਾਂ ਕਿੰਨਾ ਟ੍ਰੇਨਾਂ ਦੇ ਵਿੱਚ ਭੀੜ ਹੈ।
बहुत ज़्यादा है।
ਉੱਥੇ ਤਾਂ ਇੱਕਣੇ ਮੀਂਹ ਪੈਂਦਾ ਹੋਣਾ ਏ।
नहीं दीदी, आसाम में मी है।
ਅਸਾਮ 'ਚ ਮੀਂਹ ਹੈ। ਗਰਮੀ ਵੀ ਐਤਕੀ ਬਹੁਤ ਜ਼ਿਆਦਾ ਪਈ ਹੈ।
ना, उधर का मौसम ठीक है।
ਹਾਂ, ਉੱਧਰ ਤਾਂ ਕਹਿੰਦੇ ਮੀਂਹ ਪਈ ਜਾਂਦਾ, ਜੇ ਮਾੜਾ ਜਿਹਾ ਵੱਟ ਪੈਂਦਾ ਨਾ ਜਦੇ ਮੀਂਹ ਆ ਜਾਂਦਾ। ਇੱਧਰ ਤਾਂ ਨਾ ਮਸੋਂ ਹੀ ਮੀਂਹ ਆਇਆ ਸੁੱਖਾਂ ਸੁੱਖ ਦੇ ਨੂੰ, ਇੰਨੀ ਜ਼ਿਆਦਾ ਗਰਮੀ ਤੀ। ਹੋਰ ਤੇਰੀ ਮੰਮੀ ਜੀ ਉਹਨੇ ਠੀਕ ਠਾਕ ਤੇ ਸਾਰੇ?
सारे ठीक है।
ਭੈਣ, ਭਰਜਾਈ, ਭਤੀਜਾ?
सारे ठीक है।
ਦੇਖੋ ਜੀ, ਇਹਦਾ ਨਾ ਉੱਥੇ ਨਾ ਬਿਲਕੁਲ ਵੀ ਦਿਲ ਨਹੀਂ ਲੱਗਿਆ ਹੈਗਾ। ਬਸ ਕਹਿੰਦੀ ਮੈਂ ਤਾਂ ਆਉਣਾ ਹੀ ਆਉਣਾ ਦੀਦੀ, ਮੇਰਾ ਦਿਲ ਨਹੀਂ ਲੱਗਦਾ ਹੈਗਾ। ਛੋਟੂ ਨੇ ਵੀ ਕਿਹਾ ਤਾਂ ਛੋਟੂ ਕਹਿੰਦਾ ਤੂੰ ਹਲੇ 2-3 ਮਹੀਨੇ ਹੋ ਰਹੇ ਆ। ਕਹਿੰਦੀ ਨਹੀਂ, ਕਹਿੰਦੀ ਮੈਂ ਤਾਂ ਆਉਣਾ ਹੀ ਆਉਣਾ ਏ। ਕਿਉਂ, ਉੱਥੇ ਦਿਲ ਲੱਗਿਆ ਨਹੀਂ ਬਿਲਕੁਲ ਵੀ?
नहीं।
ਕਿਉਂ?
ऐसे ही, उधर अच्छा नहीं लगा।
ਅੱਛਾ ਨਹੀਂ ਲੱਗਦਾ? ਪੰਜਾਬ ਤੈਨੂੰ ਵਧੀਆ ਲੱਗਦਾ ਹੈ?
हम्म।
ਪੰਜਾਬ ਵੀ ਵਧੀਆ ਏ, ਪੰਜਾਬ ਕੇ ਲੋਕ ਵੀ ਵਧੀਆ ਏ।
सारे।
ਸਾਰੇ ਵਧੀਆ ਏ। ਹੋਰ ਕੋਈ ਨਵੀਂ ਤਾਜੀ? ਇਹ ਤਾਂ ਘਈਆ ਨਾ ਜਮਾ ਹੀ ਨਰਮ ਨਰਮ ਪਿਆ।
दीदी, आपका के लिए एक गिफ्ट लाया हुआ है। हमको ना अब अच्छा नहीं लग रहा था, हम कहे दीदी के पास जाएगा, बहुत याद आ रहा था।
ਕਿ ਤੈਨੂੰ ਕਾਹਦੇ ਨਹੀਂ ਉੱਥੇ ਅੱਛਾ ਲੱਗਿਆ ਹੈਗਾ?
उधर अब अच्छा नहीं लगता है, पंजाब अच्छा लगता है।
ਅੱਛਾ, ਚੱਲ ਵਧੀਆ ਏ। ਤਾਂ ਰਿਸ਼ਤੇਦਾਰ ਵੀ ਪੁੱਛਦੇ ਤੇ ਕਹਿੰਦੇ ਰੇਖਾ ਨੇ ਕਦੋਂ ਆਉਣਾ ਏ। ਹੈਂ, ਯੂਟਿਊਬ ਵਾਲੀਆਂ ਮੇਰੀਆਂ ਭੈਣਾਂ ਵੀ ਪੁੱਛਦੀਆਂ ਤੇ ਕਹਿੰਦੀ ਰੇਖਾ ਕਦੋਂ ਆਊਗੀ? ਵੀ ਰਿਸ਼ਤੇਦਾਰਾਂ ਨੇ ਤਾਂ ਰੋਜ਼ ਪੁੱਛਣਾ, ਕਹਿੰਦੀ ਵੀ ਰੇਖਾ ਕਦੋਂ ਆਊਗੀ। ਮੈਂ ਕਿਹਾ ਵੀ ਕੋਈ ਨਾ।
आपका के लिए गिफ्ट लाया ना, बहुत अच्छा है, आपको बहुत पसंद आएगा।
ਕੀ ਗਿਫਟ? ਨਾ ਕੀ ਗਿਫਟ ਲੈ ਕੇ ਆਈ ਹੈ ਮੇਰੇ ਵਾਸਤੇ?
वो आपका काम का ही है।
ਕੰਮ ਕਾਈ ਹੈ ਨਾ ਤਾਂ ਤੂੰ ਮੈਨੇ ਦੱਸਿਆ ਏ ਨਾ। ਕਿੱਥੋਂ ਲੈ ਕੇ ਆਈ ਆ?
नहीं,
ਖੰਨੇ ਤੋਂ ਲੈ ਕੇ ਆਈ ਆ ਕਿ ਵੀ ਗੁਹਾਟੀ ਤੇ?
गुवाहाटी से, अपना हाथ का बिना बुना हुआ।
ਇਹੋ ਜਿਹਾ ਕਿਹੋ ਜਿਹਾ ਤੂੰ ਲਿਆਈ ਚੀਜ਼, ਮੈਨੂੰ ਪਸੰਦ ਆਊਗਾ ਕਿ ਨਹੀਂ ਆਊਗਾ?
आएगा।
ਲੈ ਦਿਖਾ ਫਿਰ, ਕੀ ਗਿਫਟ ਲੈ ਕੇ ਆਈ ਆ ਮੇਰੇ ਵਾਸਤੇ?
ये देखिए आपका काम का चीज।
ਅੱਛਾ, ਆਹ ਗਿਫਟ ਲੈ ਕੇ ਆਈ ਹੈ। ਵੀ ਗਿਫਟ ਤੇਰਾ ਰੇਖਾ ਬਹੁਤ ਵਧੀਆ ਲੱਗਿਆ ਮੈਨੂੰ ਤਾਂ। ਦੇਖੋ ਜੀ, ਇਹ ਕਿਹਨੇ ਬਣਾਏ ਹੈ?
ਮੰਮੀ।
ਮੰਮੀ ਨੇ ਬਣਾਏ ਹੈ। ਰੇਖਾ ਨਾ ਆਪਣੇ ਵਾਸਤੇ ਨਾ ਗਿਫਟ ਲੈ ਕੇ ਆਈ ਹੈ ਤੇ ਮੈਨੂੰ ਗਿਫਟ ਲੱਗਿਆ ਬਹੁਤ ਵਧੀਆ। ਇਹ ਕਹਿੰਦੀ ਵੀ ਮੇਰੀ ਨਾ ਸਾਸੂ ਮਾਂ ਨੇ ਬਣਾਈਆਂ ਇਹ ਟੋਕਰੀਆਂ। ਕਹਿੰਦੀ ਇਹਦੇ ਵਿੱਚ ਨਾ ਤੁਸੀਂ ਲਸਣ, ਪਿਆਜ਼, ਕੋਈ ਸਬਜ਼ੀ ਸੁਬਜ਼ੀ ਵੀ ਰੱਖ ਸਕਦੇ ਆ। ਦੇਖੋ ਜੀ, ਕਿੰਨਾ ਵਧੀਆ ਡਿਜ਼ਾਈਨ ਪਾਇਆ ਹੋਇਆ ਤੇ ਉੱਪਰ ਇਸ ਤਰ੍ਹਾਂ ਦੀ ਨਾ ਰੱਸੀ ਬੰਨੀ ਹੋਈ ਹੈ।
रोटी भी रख।
ਕਹਿੰਦੀ ਤੁਸੀਂ ਨਾ ਇਸ ਤਰ੍ਹਾਂ ਕਿੱਲੀ ਤੇ ਟੰਗ ਸਕਦੇ ਆ। ਦੇਖੋ ਜੀ, ਬਹੁਤ ਕੋਈ ਛੋਟੀ, ਕੋਈ ਬੜੀ, ਉਦੋਂ ਬੜੀ, ਇਹਦੇ ਵਿੱਚ ਆਪਾਂ ਰੋਟੀਆਂ ਵੀ ਰੱਖ ਸਕਦੇ ਆ। ਦੇਖੋ ਡਿਜ਼ਾਈਨ ਤਾਂ ਦੇਖੋ ਵਧੀਆ ਕਿੰਨਾ ਬਣਾਇਆ ਹੋਇਆ ਹੈ। ਦੇਖੋ ਜੀ, ਇਹਦੀ ਮੰਮੀ ਨਾ ਬਹੁਤ ਵਧੀਆ ਚੀਜ਼ਾਂ ਬਣਾਉਂਦੀ ਆ, ਬੜੇ ਬੜੇ ਟੋਕਰੇ ਵੀ ਬਣਾਉਂਦੀ ਹੈ। ਜੇ ਤੁਸੀਂ ਉਹਦੇ ਇੱਕ ਢੱਕਣ ਲਾ ਕੇ ਵੀ ਰੱਖ ਦਿੰਦੀ ਹੈ, ਜਿਹਦੇ ਉੱਪਰ ਨਾ ਕੋਈ ਵੀ ਕਾਂ ਕੂੰ ਵਗੈਰਾ ਨਾ ਵੜੇ ਹੈ ਨੀ। ਉਹ ਵੀ ਬਹੁਤ ਵਧੀਆ ਟੋਕਰੀ ਦਿਖਾਈ ਤੀ ਅੱਗੇ ਮੈਨੂੰ। ਦੇਖੋ ਜੀ, ਆਹ ਗਿਫਟ ਮੈਨੂੰ ਬਹੁਤ ਵਧੀਆ ਲੱਗਿਆ। ਹਰੇਕ ਟੋਕਰੀ ਦੇ ਵਿੱਚ ਨਾ ਲਹਿਦਾ ਲਹਿਦਾ ਡਿਜ਼ਾਈਨ ਪਾਇਆ ਹੋਇਆ ਹੈ। ਦੇਖੋ ਜੀ, ਇਹ ਪਿਆਰ ਹੁੰਦਾ ਹੈ ਬੰਦੇ ਨੂੰ ਨਾ ਇਸ ਤਰ੍ਹਾਂ ਖਿੱਚ ਕੇ ਲਿਆਉਂਦਾ ਹੈ। ਮੈਂ ਤਾਂ ਇਹਨੂੰ ਇੰਨਾ ਜਿੰਨਾ ਪਿਆਰ ਕਰਦੀ ਆ ਨਾ, ਬਹੁਤ ਜ਼ਿਆਦਾ। ਇਹ ਤਾਂ ਆਪਣੀ ਸਾਸੂ ਮਾਂ ਕੋਲ ਵੀ ਨਹੀਂ ਰਹਿੰਦੀ ਹੈਗੀ, ਕਹਿੰਦੀ ਨਹੀਂ, ਮੈਂ ਤਾਂ ਦੀਦੀ ਕੋਲ ਜਾਣਾ ਹੀ ਜਾਣਾ ਹੈ। ਇਹ ਜਿਹੜੀਆਂ ਟੋਕਰੀਆਂ ਨਾ, ਇਹ ਬਾਂਸ ਦੀਆਂ ਬਣੀਆਂ ਹੋਈਆਂ ਨੇ। ਇਹ ਪਹਿਲਾਂ ਬਾਂਸ ਲਿਆਉਂਦੇ ਆ ਕੱਟ ਕੇ, ਉਹਨੂੰ ਫੇਰ ਨਾ ਰੰਗ ਦੇਣਾ ਪੈਂਦਾ ਹੈ, ਫੇਰ ਦੇਖੋ ਸੁਕਾ ਕੇ ਫੇਰ ਇਹਨੂੰ ਇਸ ਤਰ੍ਹਾਂ ਬੁਣੀ ਜਾਂਦੀ ਆ। ਜਦੋਂ ਵੀ ਆਪਾਂ ਇਹ ਟੋਕਰੀ ਦੇ ਵਿੱਚ ਰੋਟੀਆਂ ਰੱਖਦੇ ਆ ਨਾ, ਬਿਲਕੁਲ ਕੀੜੀ ਨਹੀਂ ਆਉਂਦੀ ਹੈਗੀ। ਅੱਗੇ ਸਾਡੇ ਕੋਲ ਟੋਕਰੀਆਂ ਹੈਗੀਆਂ ਤੀਆਂ, ਉਹਦੀਆਂ ਤੂਤ ਦੀਆਂ ਬਣੀਆਂ ਹੋਈਆਂ ਤੀਆਂ, ਬਸ ਦੂਏ ਤੀਏ ਦਿਨ ਨਾ ਇਹਦੇ ਵਿੱਚ ਨਾ ਕੀੜੀਆਂ ਚੜ੍ਹ ਜਾਂਦੀਆਂ ਤੀਆਂ। ਇਹ ਕਹਿੰਦੀ ਦੀਦੀ, ਮੈਂ ਟੋਕਰੀਆਂ ਤੁਹਾਨੂੰ ਲੈ ਕੇ ਆਉਂਗੀ, ਕਹਿੰਦੀ ਇਹਦੇ ਵਿੱਚ ਬਿਲਕੁਲ ਵੀ ਕੀੜੀ ਨਹੀਂ ਚੜੂਗੀ। ਇਹਦੀ ਮੰਮੀ ਹੱਥੀਂ ਬਣਾਉਂਦੀ ਆ। ਕਹਿੰਦੀ ਕਾਫੀ ਜ਼ਿਆਦਾ ਹੋਰ ਵੀ ਬਣਾਈਆਂ ਪਈਆਂ। ਇਹ ਸਪੈਸ਼ਲ ਆਪਣੇ ਵਾਸਤੇ ਚਾਰ ਟੋਕਰੀਆਂ ਲੈ ਕੇ ਆਈ ਹੈ। ਦੇਖੋ ਜੀ, ਮੈਨੂੰ ਬਹੁਤ ਵਧੀਆ ਲੱਗੀਆਂ ਨੇ। ਗਿਫਟ ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ, ਜਿਹੜਾ ਬੰਦਾ ਪਿਆਰ ਨਾਲ ਦਿੰਦਾ ਨਾ, ਉਹਨੂੰ ਪਿਆਰ ਨਾਲ ਸਮਝਣਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ ਹੈ ਤੇਰੀ ਮੰਮੀ ਜੀ ਦਾ, ਹੈ ਜਿਹਨੇ ਉਹਨੇ ਸਿਆਣੀ ਉਮਰ ਦੇ ਵਿੱਚ ਨਾ ਕਿੰਨੀਆਂ ਵਧੀਆ ਟੋਕਰੀਆਂ ਬੁਣ ਕੇ ਦਿੱਤੀਆਂ ਏ। ਤੇ ਮੈਂ ਇਹਨੂੰ ਨਾ ਤੇ ਇਹਨੂੰ ਟੋਕਰੀਆਂ ਨੂੰ ਮੈਂ ਬਹੁਤ ਵਧੀਆ ਨਾ ਸੰਭਾਲ ਕੇ ਰੱਖੂੰਗੀ। ਹੁਣ ਆਪਾਂ ਨਾ ਚੰਗੀ ਤਰ੍ਹਾਂ ਦੋ ਲਿਫਾਫਿਆਂ ਦੇ ਵਿੱਚ ਪਾ ਕੇ ਨਾ ਚੰਗੀ ਤਰ੍ਹਾਂ ਕੱਪ ਬੋਰਡ 'ਚ ਰੱਖ ਦਾਂਗੇ। ਤੇ ਬਹੁਤ ਵਧੀਆ ਲੱਗੀਆਂ ਨੇ ਮੈਨੂੰ ਟੋਕਰੀਆਂ। ਕਿੰਨੀਆਂ ਨੇ ਇਹ? ਚਾਰ ਟੋਕਰੀਆਂ ਨੇ। ਚਲੋ ਜੀ, ਹੁਣ ਆਪਾਂ ਸਬਜ਼ੀ ਲੈਂਦੇ ਹਾਂ ਕੱਟ।
दी, जब हम आया था तो ये जो कलर हुआ है ना, बहुत अच्छा लग रहा है।
ਹਾਂ, ਕਲਰ ਵਧੀਆ ਹੋ ਗਿਆ, ਨਾਲੇ ਸਫਾਈ ਜੀ ਹੋ ਗਈ। ਤੇ ਹੁਣ 2-3 ਦਿਨ ਤੋਂ ਨਾ ਉਹ ਭਾਈ ਆਏ ਨਹੀਂ ਹੈਗੇ। ਹੁਣ ਤਾਂ ਇੱਕ ਤਾਂ ਮੀਂਹ ਪੈਣ ਲੱਗ ਗਿਆ ਵਿੱਚ, ਉਹ ਕਹਿੰਦਾ ਮੇਰਾ ਬੇਟਾ ਬਿਮਾਰ ਹੋ ਗਿਆ ਤਾਂ ਉਹਦੇ ਕਰਕੇ ਨਾ ਕੰਮ ਫੇਰ ਉਹਨਾਂ ਨੂੰ ਰੋਕਣਾ ਪਿਆ। ਹੁਣ ਉਹ ਕੱਲ੍ਹ ਨੂੰ ਆਉਣਗੇ। ਬਾਕੀ ਤਾਂ ਹੋਰ ਸਾਰਾ ਪੇਂਟ ਹੋ ਗਿਆ ਏ। ਤੇਰਾ ਕਮਰਾ ਵੀ ਦੇਖ ਲੈ ਕਿੰਨਾ ਵਧੀਆ ਹੋ ਗਿਆ ਹਨੀ।
बहुत अच्छा।
ਤੇ ਹੁਣ ਬਾਕੀ ਗਰਿੱਲਾਂ ਵਗੈਰਾ ਤੇ ਖਿੜਕੀਆਂ ਰਹਿ ਗਈਆਂ ਨੇ, ਉਹਦਾ ਵੀ ਕੰਮ ਨਿਬੇੜ ਦੇਣਗੇ 1-2 ਦਿਨ ਵਿੱਚ।
अब नहीं जाएगा।
ਕਿਉਂ, ਹੁਣ ਗੁਹਾਟੀ ਜਾਣਾ ਨਹੀਂ?
ਨਾ।
ਕਾਹਤੇ? ਹੁਣ ਦੀਦੀ ਦੇ ਕੋਲੇ ਰਹਿਣਾ ਹੈ?
हाँ।
ਅੱਛਾ, ਚੱਲ ਵਧੀਆ ਏ, ਬਾਰ-ਬਾਰ ਜਾਣਾ ਵੀ ਔਖਾ ਏ।
ਬਹੁਤ ਔਖਾ ਹੈ।
ਔਖਾ ਏ, ਸਫ਼ਰ ਬੱਸ ਕਰਾ ਦਿੰਦਾ ਏ। ਚਲੋ ਜੀ, ਵਧੀਆ ਹੋ ਗਿਆ ਰੇਖਾ ਆ ਗਈ ਆ। ਇਹਦੇ ਬਿਨਾਂ ਨਾ ਬਹੁਤ ਜ਼ਿਆਦਾ ਔਖਾ ਹੋ ਗਿਆ ਤਾਂ ਮੈਨੂੰ ਵੀ ਕਿਤੇ ਜਾਣਾ ਆਉਣਾ ਹੁੰਦਾ ਤਾਂ ਨਾ, ਇਹ ਪਿੱਛੇ ਤੇ ਬੇ ਸਾਰਾ ਕੰਮ ਸੰਭਾਲ ਲੈਂਦੀ ਸੀ। ਚਲੋ ਹੁਣ ਆ ਗਈ ਹੈ, ਇਹ ਹੁਣ ਆਪਣੀ ਡਿਊਟੀ ਸਾਂਭੂਗੀ। ਗੱਲਾਂ ਬਾਤਾਂ ਦੇ ਵਿੱਚ ਸਬਜ਼ੀ ਕੱਟ ਲਈ ਹੈ। ਚਲੋ ਜੀ, ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ, ਗੱਲਾਂ ਤਾਂ ਸਾਡੀਆਂ ਮੁੱਕਣੀਆਂ ਨਹੀਂ ਹੈਗੀਆਂ। ਹੁਣ ਇਹ ਬੈਠੀ ਹੈ ਕੁਰਸੀ ਡਾਹੀ ਭੈਣ ਜੀ, ਗੱਲਾਂ ਤੇ ਇਹ ਸੁਣਾਈ ਜਾਣੀਆਂ ਨੇ ਗੁਹਾਟੀ ਦੀਆਂ। ਐਂਡ ਆਪਾਂ ਇੱਥੇ ਹੀ ਕਰਦੇ ਆਂ, ਮਿਲਦੇ ਆਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। Bye bye.